ਮੋਹਰ ਫੁੱਲ ਤੇ ਲਾਵਾਂਗੇ।
ਅੱਜ ਤੁਸੀਂ ਆਪ ਹੀ ਦੇਖਿਆ ਹਜੂਮ ਵਾਰਡ ਨੰਬਰ 57 ਦੇ ਵਿੱਚ, ਨਵਾਂ 81, ਕਿੱਦਾਂ ਲੋਕ ਆਪਣੇ ਆਪ ਘਰਾਂ ਚੋਂ ਆਏ, ਰਵਨੀਤ ਬਿੱਟੂ ਦਾ ਸਵਾਗਤ ਕੀਤਾ। ਇਸ ਵਾਰਡ ਨੇ ਪੱਕਾ ਪ੍ਰਣ ਕਰ ਲਿਆ ਹੈ ਔਰ ਸਾਡੀ ਪੂਰੀ ਟੀਮ ਨੇ ਕਿ ਅਸੀਂ ਇਸ ਵਾਰਡ ਤੋਂ ਰਵਨੀਤ ਬਿੱਟੂ ਨੂੰ 2500 ਵੋਟ ਤੋਂ ਜਿਤਾਉਣਾ ਹੈ ਔਰ ਮੋਦੀ ਸਾਹਿਬ ਦੀ ਉਹ 400 ਐਮਪੀਆਂ ਦੀ ਮਾਲਾ ਦੇ ਵਿੱਚ ਇੱਕ ਮਣਕਾ ਪਰੋਣਾ ਹੈ ਔਰ ਰਵਨੀਤ ਬਿੱਟੂ ਲੁਧਿਆਣੇ ਤੋਂ ਲੀਡ ਕਰੇਗਾ, ਜਿੱਤੇਗਾ, ਲੁਧਿਆਣੇ ਦਾ ਵਿਕਾਸ ਹੋਏਗਾ। ਲੁਧਿਆਣਾ ਵੀ ਚੱਲੇਗਾ ਇਸ ਵਾਰ ਕੇਂਦਰ ਸਰਕਾਰ ਦੇ ਨਾਲ। ਸਾਹਮਣੇ ਲਿਖਿਆ ਹੈ ਕਿ ਮੋਦੀ ਸਰਕਾਰ ਆ ਰਹੀ ਹੈ ਤੇ ਕਿਉਂ ਨਾ ਅਸੀਂ ਕੇਂਦਰ ਵਾਲਾ ਸਰਕਾਰ ਵਾਲਾ ਐਮਪੀ ਬਣਾ ਕੇ ਲੁਧਿਆਣੇ ਨੂੰ ਦੁਬਾਰਾ ਤੋਂ ਵਿਕਾਸ ਦੀ ਲੀਹ ਤੇ ਲੈ ਕੇ ਆਈਏ। ਆਹ ਮਾਹੌਲ ਤੁਸੀਂ ਦੇਖਿਆ ਹੀ ਹੈ, ਸਾਰੇ ਲੋਕ ਆਪਣੇ ਬਾਹਰ ਆਏ ਹੋਏ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਪੂਰਾ ਹਰਚਰਨ ਨਗਰ ਘੁੰਮਿਆ, ਰਣਜੀਤ ਸਿੰਘ ਪਾਰਕ ਘੁੰਮਿਆ, ਲੋਕ ਸਵੈਮ ਆ ਕੇ ਬਿੱਟੂ ਜੀ ਨੂੰ ਦੋਨੇ ਹੱਥਾਂ ਨਾਲ ਸਵਾਗਤ।
ਵਾਰਡ ਨੰਬਰ 81 ਦੇ ਵਿੱਚ ਇੰਦਰ ਅਗਰਵਾਲ ਦੀ ਅਧਿਅਕਸ਼ਤਾ ਦੇ ਵਿੱਚ ਬਿੱਟੂ ਜੀ ਨੂੰ ਬੁਲਾਇਆ ਗਿਆ। ਉਹਦੇ ਵਿੱਚ ਤੁਸੀਂ ਆਪ ਹੀ ਦੇਖਿਆ ਕਿਸ ਤਰ੍ਹਾਂ ਬੱਚੇ, ਬਜ਼ੁਰਗ, ਨੌਜਵਾਨ, ਮਹਿਲਾਵਾਂ ਨੇ ਕਿਸ ਤਰ੍ਹਾਂ ਰਵਨੀਤ ਬਿੱਟੂ ਜੀ ਦਾ ਸਵਾਗਤ ਕੀਤਾ। ਇਸ ਤਰ੍ਹਾਂ ਲੱਗ ਰਿਹਾ ਕਿ ਜਿੱਦਾਂ ਇਲਾਕਾ ਨਿਵਾਸੀ 1 ਜੂਨ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਕਿ ਕਦੋਂ 1 ਜੂਨ ਆਵੇ ਤੇ ਕਦੋਂ ਆਪਾਂ ਵੋਟਾਂ ਪਾ ਕੇ ਬਹੁਤ ਭਾਰੀ ਬਹੁਮਤ ਨਾਲ ਰਵਨੀਤ ਬਿੱਟੂ ਜੀ ਨੂੰ ਜਿਤਾਈਏ ਤੇ ਉਹਨਾਂ ਨੂੰ ਸੰਸਦ 'ਚ ਭੇਜੀਏ ਤੇ ਭਾਜਪਾ ਨੂੰ 400 ਪਾਰ ਕਰਾਈਏ।
ਮਨੂ ਜੀ, ਕਿਹੜੇ ਕਿਹੜੇ ਕੰਮ ਜਿਹੜੇ ਬੀਜੇਪੀ ਵੱਲੋਂ ਕੀਤੇ ਜਾਣਗੇ ਤੇ ਕਿੱਦਾਂ ਤੁਸੀਂ ਦੇਖਦੇ ਹੋ?
ਭਾਰਤੀ ਜਨਤਾ ਪਾਰਟੀ ਦਾ ਜਦੋਂ ਐਮਪੀ ਬਣੇਗਾ, ਸਭ ਤੋਂ ਪਹਿਲੇ ਲੁਧਿਆਣੇ ਸ਼ਹਿਰ ਦੇ ਵਿੱਚ ਏਮਸ ਬਣਾਇਆ ਜਾਏਗਾ, ਏਅਰਪੋਰਟ ਬਣਾਇਆ ਜਾਏਗਾ, ਸਟੇਡੀਅਮ ਬਣਾਇਆ ਜਾਏਗਾ, ਹੋਰ ਵੀ ਜਿਹੜੇ ਇੰਡਸਟਰੀ ਹੱਬ, ਜਿਹੜੀ ਇੰਡਸਟਰੀ ਜਿਹੜੀ ਇਸ ਟਾਈਮ ਲੁਧਿਆਣੇ ਦੀ ਜਿਹੜੀ ਆ ਹੋਰ ਕਿਸੇ ਪਾਸੇ ਸ਼ਿਫਟ ਹੋ ਰਹੀ ਹੈ, ਉਹ ਸਾਰੀ ਇੰਡਸਟਰੀ ਲਈ ਇੱਕ ਬਹੁਤ ਵੱਡਾ ਹੱਬ, ਇੱਕ ਬਹੁਤ ਵੱਡਾ ਜਿਹੜੇ ਆ ਇੱਕ ਜਗ੍ਹਾ ਜਿਹੜੀ ਉਹਨਾਂ ਨੂੰ ਦਿੱਤੀ ਜਾਏਗੀ।
ਇੰਡਸਟਰੀਅਲ ਟਾਊਨ ਬਣੇ ਲੁਧਿਆਣੇ 'ਚ।
ਮਨੂ ਜੀ, ਆਪਾਂ ਦੇਖਦੇ ਹਾਂ ਵੀ ਹਰ ਮੀਟਿੰਗ ਤੇ ਬੀਜੇਪੀ ਜਿੱਥੇ ਮੀਟਿੰਗ ਹੁੰਦੀ ਹੈ, ਉੱਥੇ ਆਪਾਂ ਲਾਈਟ ਨਹੀਂ ਹੁੰਦੀ। ਇਹਦਾ ਕੀ, ਕਿੱਦਾਂ ਦੇਖਦੇ ਹੋ ਵੀ ਆਮ ਆਦਮੀ ਪਾਰਟੀ ਵਾਲੇ ਕੀ ਕਰ ਕੀ ਰਹੇ ਨੇ?
ਤੁਸੀਂ ਖੁਦ ਹੀ ਦੇਖ ਲਓ ਕਿ ਤੁਸੀਂ ਅੱਜ, ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ, ਤੁਸੀਂ ਆਪਣੇ ਫੋਨ ਤੋਂ 1912 ਤੇ ਡਾਇਲ ਕਰੋ, ਉੱਥੇ ਕੰਪਲੇਨ ਲਿਖਾਓ, ਤੁਹਾਡੀ ਕੰਪਲੇਨ ਦਾ ਹੱਲ 12 ਤੋਂ 18 ਘੰਟਿਆਂ ਦੇ ਵਿੱਚ ਹੋਏਗਾ। ਜਦੋਂ ਅੰਨਿਆ ਸਰਕਾਰਾਂ ਦੇ ਵਿੱਚ 1 ਜਾਂ 2 ਘੰਟੇ ਦੇ ਵਿੱਚ ਜਿਹੜਾ ਹੱਲ ਹੁੰਦਾ ਸੀ, ਉਹ ਅੱਜ 12 ਤੋਂ 18 ਘੰਟਿਆਂ ਦੇ ਵਿੱਚ ਹੋ ਰਿਹਾ ਹੈ। ਜਿਹੜਾ ਵਿਭਾਗ ਹੈ ਉਹ ਖੁਦ ਰੋ ਰਿਹਾ, ਕਹਿੰਦੇ ਇਹ ਕਿੱਦਾਂ ਦੀ ਸਰਕਾਰ ਸਾਨੂੰ ਦੇਤੀ ਹੈ, ਜਿਹਦੇ ਕਰਕੇ ਸਾਡੇ ਕੋਲ ਇੱਕ ਵਰਕਰ ਵੀ ਹੈ ਨਹੀਂ ਗੇ। ਜਿਹੜਾ ਵਰਕਰ ਹੈਗਾ ਉਹਦੇ ਕੋਲ ਕਿੰਨਾ ਕੁ ਕੰਮ ਲੈ ਲਈਏ? ਇੱਕ ਇੱਕ ਵਰਕਰ 18-18 ਘੰਟੇ ਕੰਮ ਕਰਨ ਤੋਂ ਬਾਵਜੂਦ ਵੀ ਇੰਨੀਆਂ ਕੰਪਲੇਨਾਂ, ਇੰਨਾ ਕੰਮ ਪੂਰਾ ਨਹੀਂ ਹੋ ਰਿਹਾ, ਕਿਉਂਕਿ ਵਰਕਰ ਜਿਹੜਾ ਬਿਜਲੀ ਵਿਭਾਗ ਕੋਲ ਬਹੁਤ ਜ਼ਿਆਦਾ ਘੱਟ ਹੈ। ਤੁਸੀਂ ਦੇਖ ਹੀ ਰਹੇ ਹੋ ਕਿਸ ਤਰ੍ਹਾਂ ਜਨਤਾ ਇਸ ਟਾਈਮ ਬਿਜਲੀ ਨੂੰ ਲੈ ਕੇ ਤਰਾਹੀ ਤਰਾਹੀ ਕਰ ਰਹੀ ਹੈ।
ਲੋਕਾਂ ਨੂੰ ਇਹੀ ਅਪੀਲ ਕਰਨਾ ਹੈ, 1 ਜੂਨ ਦਿਨ ਸ਼ਨੀਵਾਰ, ਭੁੱਲਣਾ ਨਹੀਂ, ਭੁਲਾਣਾ ਨਹੀਂ, ਕਿਸੇ ਦੇ ਪਹਿਕਾਵੇ 'ਚ ਆਣਾ ਨਹੀਂ। ਇਸ ਵਾਰੀ ਰਵਨੀਤ ਸਿੰਘ ਬਿੱਟੂ ਜੀ ਨੂੰ, ਨਰਿੰਦਰ ਮੋਦੀ ਜੀ ਨੂੰ ਆਪਾਂ ਵੋਟਾਂ ਪਾ ਕੇ ਕਾਮਯਾਬ ਕਰੀਏ ਤੇ ਲੁਧਿਆਣੇ ਦਾ ਵਿਕਾਸ ਕਰਾਈਏ।
मारवाड़ी समाज के अध्यक्ष माननीय मोहर सिंह जी दो शब्द कहेंगे।
ਹਾਂਜੀ, ਸਭ ਤੋਂ ਪਹਿਲੇ ਮੈਂ ਜੈ ਸ਼੍ਰੀ ਰਾਮ, ਭਾਰਤੀ ਜਨਤਾ ਪਾਰਟੀ ਜਿੰਦਾਬਾਦ ਦਾ ਨਾਰਾ ਦੇਣਾ ਚਾਹੁੰਦਾ। ਇਸ ਤੋਂ ਬਾਅਦ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਹ ਸਭ ਨੂੰ ਪਤਾ ਹੈ ਕਿ ਸੈਂਟਰ ਦੇ ਵਿੱਚ ਮੋਦੀ ਸਾਹਿਬ ਦੀ ਸਰਕਾਰ ਆ ਰਹੀ ਹੈ, ਤੇ ਕਿਉਂ ਨਾ ਅਸੀਂ ਆਪ ਆਪਣਾ ਇੱਕ ਸਾਂਸਦ ਇੱਥੋਂ ਜਿਤਾ ਕੇ ਭੇਜੀਏ ਕਿ ਅੱਗੇ ਜਾ ਕੇ ਸੂਝ-ਬੂਝਵਾਨ ਹੈ, ਦੋ ਵਾਰ ਐਮਪੀ ਰਹਿ ਚੁੱਕੇ ਹੈ, ਰਾਜਨੀਤਿਕ ਪਰਿਵਾਰ ਤੋਂ ਆਉਂਦੇ ਹੈ, ਇਹਨਾਂ ਨੂੰ ਸਾਰੀ ਨੌਲੇਜ ਹੈਗੀ ਤੇ ਜ਼ਰੂਰ ਬਿੱਟੂ ਜੀ ਨੂੰ ਜਿਤਾ ਕੇ ਭੇਜੋਗੇ ਤਾਂ ਉੱਥੇ ਮੰਤਰੀ ਪਦ ਮਿਲਣਾ ਔਰ ਸ਼ਹਿਰ ਦਾ ਵਿਕਾਸ ਹੋਊਗਾ।